どうだっけ ਡਾਕਟਰ ਦੀ ਦਵਾਈਏ ਸੱਜੇ ਜਲਦੀ ਹੀ ਨਿਕਲਦੇ ਹਰ ਪਾਸੇ ਸੇਰ ਜੇ ਦਵਾਈ ਨੂੰ ਟਿਕੇ ਜਾਂ ਪਰਟਾ ਨਹੀਂ ਦਵਾਈ ਖਾ ਲਾਗੇ ਚਾਹਟੇ ਪ੍ਰੈਕਟਾਇਆ ਬੋਚਾ ਡਾਕਟਰ ਨੂੰ ਸਲੋ ਹਾਈ ਨਾਮਾ ਰੋਣ ਰਾਸੇ ਰੋਣ ਛੱਡ ਪੁਲੀਸੀ ਬੀਰੋ ਜੀ ایک دو ہور شاٹ ایک دو طرح ہور شاٹ کارٹ ہو رہا ہے ازسٹنگ رائٹ ٹرائلز اوز ਅੱਜ ਇਹ ਪਹਿਲੇ ਬਣਾਨੀ ਪਈਗੀ ਮਾੜਾ ਜੀ ਕਿਹਨੇ ਖੇਤੇ ਨੂੰ ਕਿਹਨੇ ਚਲੋ ਕਿਹਨੇ ਚਾਹੋਗੇ ਸਰ ਅੱਜ ਜਿਹੜਾ ਕੈਂਪ ਲਾਇਆ ਗਿਆ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਡ ਯੂਨੀਵਰਸਿਟੀ ਫਤਿਹਗੜ ਸਾਹਿਬ ਦੇ ਫਿਜ਼ਿਓਥੈਰੇਪੀ ਵਿਭਾਗ ਵੱਲੋਂ ਸਾਬਕਾ ਐਮਐਲਏ ਸਰਦਾਰ ਹਰਦਿਆਲ ਸਿੰਘ ਕੰਬੋਜ ਦੇ ਜਿਤਨਾ ਸਦਕਾ ਡੈਡੀਕੇਟਿਡ ਬਦਲਤ ਗਰੁੱਪ ਤੇ ਮਾਨਵ ਸੇਵਾ ਮਿਸ਼ਨ ਦੇ ਸਹਿਯੋਗ ਦੇ ਨਾਲ ਰਾਜਪੁਰਾ ਦੇ ਬਿਰਧ ਆਸ਼ਰਮ ਦੇ ਵਿੱਚ ਇਹ ਜਿਹੜਾ ਫਿਜ਼ਿਓਥੈਰੇਪੀ ਕੈਂਪ ਆ ਇਹ ਲਗਾਇਆ ਗਿਆ ਹੈ ਕਿ ਅੱਜ ਕਿਉਂਕਿ ਜਿਹੜੀ ਲੋਡ ਮਹਿਸੂਸ ਹੋ ਰਹੀ ਆ ਖਾਸ ਕਰਕੇ ਜਦੋਂ ਉਮਰ 50 ਸਾਲ ਤੋਂ ਉੱਪਰ ਹੋ ਜਾਂਦੀ ਆ ਜਾਂ ਬਜ਼ੁਰਗ ਜਾਂ ਉਹਨਾਂ ਦੀ ਖਾਸ ਕਰਕੇ ਜੋੜਾਂ ਦੀਆਂ ਸਮੱਸਿਆਵਾਂ ਗੋਡੇ ਤੇ ਮੋਢੇ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਵੱਧ ਚੁੱਕੀਆਂ ਆ ਤੇ ਉਹਦੇ ਕਰਕੇ ਇਹ ਜ਼ਰੂਰੀ ਹੈ ਕਿ ਜੋ ਪਬਲਿਕ ਆ ਉਹਨੂੰ ਜਾਗਰੂਕ ਕੀਤਾ ਜਾ ਸਕੇ ਕਿ ਉਹ ਕਿਸ ਤਰ੍ਹਾਂ ਇਹਨਾਂ ਦਰਦਾਂ ਤੋਂ ਜਾਂ ਇਹਨਾਂ ਦੀ ਮੋਬਿਲਟੀ ਜਿਹੜੀ ਬਦਾ ਸਕਦੇ ਆ ਅਸਲ ਵਿੱਚ ਜਿਹੜੀਆਂ ਸਾਰੀਆਂ ਸਮੱਸਿਆਵਾਂ ਖੜੀਆਂ ਹੋਈਆਂ ਆ ਕਿ ਉਹ ਲਾਈਫ ਸਟਾਈਲ ਡਿਜ਼ੀਜ਼ ਕਹਿੰਦੇ ਇਹਨਾਂ ਨੂੰ ਅਸੀਂ ਕਿ ਸਾਡਾ ਅਸੀਂ ਕਿਸ ਤਰ੍ਹਾਂ ਦਾ ਰਹਿਣ ਸਹਿਣ ਸਾਡਾ ਹੋ ਗਿਆ ਆ ਕਿਉਂਕਿ ਅਸੀਂ ਬਹੁਤ ਜ਼ਿਆਦਾ ਜਿਹੜਾ ਟਾਈਮ ਆ ਉਹ ਸੋਸ਼ਲ ਮੀਡੀਆ ਤੇ ਟੀਵੀ ਤੇ ਬਤਾਉਂਦੇ ਆ ਤੇ ਹੱਥੀ ਕੰਮ ਸਾਡਾ ਜਿਹੜਾ ਬਹੁਤ ਘਟ ਚੁੱਕਾ ਆ ਮਸ਼ੀਨੀ ਯੁੱਗ ਆ ਗਿਆ ਆ ਤੇ ਉਹਦੇ ਕਾਰਨ ਇਹ ਜਿਹੜੀਆਂ ਬਿਮਾਰੀਆਂ ਆ ਜੋੜਾਂ ਦੀਆਂ ਖਾਸ ਕਰਕੇ ਸ਼ੁਰੂ ਹੋਈਆਂ ਆ ਅਸੀਂ ਆਮ ਦੇਖਦੇ ਆ ਕਿ ਜਦੋਂ ਕਿਸੇ ਪੇਸ਼ੈਂਟ ਦਾ ਆਪਰੇਸ਼ਨ ਹੁੰਦਾ ਆ ਤੇ 5-6 ਹਫ਼ਤੇ ਜਿਹੜਾ ਜੋੜ ਮੂਵ ਨਹੀਂ ਕਰਦੇ ਤਾਂ ਸਭ ਤੋਂ ਪਹਿਲਾਂ ਉਹ ਫਿਜ਼ੀਓਥੈਰੇਪੀ ਨੂੰ ਰੈਫਰ ਕਰਦੇ ਆ ਤਾਂ ਕਿ ਜਿਹੜੇ ਜੋੜ ਇੱਕ ਜਗ੍ਹਾ ਤੇ ਸਟੈਟਿਕ ਹੋ ਗਏ ਆ ਉਹਨਾਂ ਦੀ ਮੂਵਮੈਂਟ ਸ਼ੁਰੂ ਹੋ ਜਾਏ ਤੇ ਉਹਦੇ ਨਾਲ ਜਿਹੜਾ ਆ ਫਿਰ ਪ੍ਰੋਪਰ ਪੁਰਾਣੀ ਫਾਰਮ ਦੇ ਵਿੱਚ ਪੇਸ਼ੈਂਟ ਆ ਜਾਂਦਾ ਆ ਤੋ ਫਿਜ਼ੀਓਥੈਰੇਪੀ ਦਾ ਇਹ ਰੋਲ ਆ ਕਿ ਜਦੋਂ ਅਸੀਂ ਲੰਬੇ ਸਮੇਂ ਤੱਕ ਕਿਸੇ ਆਰਗਨ ਨੂੰ ਬਾਡੀ ਦੇ ਯੂਜ਼ ਨਹੀਂ ਕਰਦੇ ਜਾਂ ਘੱਟ ਯੂਜ਼ ਕਰਦੇ ਆ ਤਾਂ ਉਹਦੀ ਡਿਵੈਲਪਮੈਂਟ ਜਿਹੜੀ ਆ ਉਹ ਰੁਕ ਜਾਂਦੀ ਆ ਜੋੜਾਂ ਦੇ ਵਿੱਚ ਕੋਈ ਚਰਬੀ ਜਮ੍ਹਾਂ ਹੋ ਜਾਂਦੀ ਆ ਜਾਂ ਕੋਈ ਹੋਰ ਸਮੱਸਿਆਵਾਂ ਇਸ ਤਰ੍ਹਾਂ ਦੀਆਂ ਪੈਦਾ ਹੋ ਜਾਂਦੀਆਂ ਆ ਤੇ ਫਿਜ਼ੀਓਥੈਰੇਪੀ ਜਿਹੜੀ ਹੈ ਕੋਈ ਬਹੁਤ ਵਧੀਆ ਇਹਨਾਂ ਦਾ ਹੱਲ ਦਿੰਦੀ ਆ ਤੇ ਖਾਸ ਕਰਕੇ ਦਵਾਈਆਂ ਜਿਹੜੀਆਂ ਆ ਬੇਸ਼ੱਕ ਥੋੜੇ ਟਾਈਮ ਲਈ ਸਾਨੂੰ ਰੀਲੀਫ ਦਿੰਦੀਆਂ ਆ ਪਰ ਉਹਨਾਂ ਦੇ ਸਾਈਡ ਇਫੈਕਟ ਬਹੁਤ ਹੁੰਦੇ ਆ ਤੇ ਜੇ ਦਵਾਈਆਂ ਤੋਂ ਬਿਨਾਂ ਹੀ ਕਿਉਂਕਿ ਫਿਜ਼ੀਓਥੈਰੇਪੀ ਦਾ ਜਿਹੜਾ ਮੋਟੋ ਹੀ ਇਹ ਆ ਕਿ ਬ ਸਮੱਸਿਆ ਹੱਲ ਹੋ ਜਾਂਦੀ ਆ ਤਾਂ ਕਾਫੀ ਹੱਦ ਤੱਕ ਸਾਡਾ ਜਿਹੜਾ ਇਕਨੋਮਿਕਲੀ ਵੀ ਅਸੀਂ ਬਚਦੇ ਆ ਤੇ ਪਲੱਸ ਜਿਹੜਾ ਅਸੀਂ ਆਪਣੀ ਜਿਹੜੀ ਮੋਬਿਲਿਟੀ ਆ ਉਹ ਵਧਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਸੋ ਇਸ ਕੈਂਪ ਦੇ ਵਿੱਚ ਜਿਸ ਤਰ੍ਹਾਂ ਦੱਸਿਆ ਕਿ ਇਹਨਾਂ ਨੇ ਲਗਭਗ 200 ਮਰੀਜ਼ ਜਿਹੜੇ ਆ ਉਹ ਆਉਣ ਦੀ ਉਮੀਦ ਹੈ ਤੇ ਮੈਂ ਸਮਝਦਾ ਹਾਂ ਕਿ ਇਹ ਜਿਹੜਾ ਕੈਂਪ ਆ ਇੱਕ ਬਹੁਤ ਹੀ ਸਫਲ ਕੈਂਪ ਹੋਵੇਗਾ ਤੇ ਉਸ ਤੋਂ ਬਾਅਦ ਵੀ ਅਸੀਂ ਯਕੀਨ ਦਿਵਾਉਂਦੇ ਆ ਕਿ ਯੂਨੀਵਰਸਿਟੀ ਵੱਲੋਂ ਕਿ ਜਦੋਂ ਫੇਰ ਵੀ ਕਿਤੇ ਲੋਡ ਮਹਿਸੂਸ ਹੋਵੇ ਤਾਂ ਯੂਨੀਵਰਸਿਟੀ ਦੁਆਰਾ ਫੇਰ ਇਹ ਕੈਂਪ ਲਾਉਣ ਨੂੰ ਤਿਆਰ ਹੈ ਇਸ ਤਰ੍ਹਾਂ ਦਾ ਕੈਂਪ ਤੇ ਉਸ ਤੋਂ ਇਲਾਵਾ ਜੇ ਕੋਈ ਪੇਸ਼ੈਂਟ ਕਿਸੇ ਨੂੰ ਲਗਾਤਾਰ ਉਹ ਥੋੜੇ ਦਿਨਾਂ ਦੀ ਜੇ ਲੋੜ ਐ ਐਕਸਰਸਾਈਜ਼ ਦੀ ਜਾਂ ਦਿਖਾਉਣ ਦੀ ਤਾਂ ਉਹ ਯੂਨੀਵਰਸਿਟੀ ਦੇ ਆਪਣੀ ਡਿਪਾਰਟਮੈਂਟ ਚ ਆ ਸਕਦਾ ਹੈ ਕਿਉਂਕਿ ਫਿਜ਼ਿਓਥੈਰੇਪੀ ਦੀ ਸਾਡੀ ਆਪੀਡੀ ਜਿਹੜੀ ਆ ਉਹ ਫ੍ਰੀ ਚੱਲਦੀ ਆ ਰੋਜ਼ ਮੰਡੇ ਤੋਂ ਫਰਡੇ ਤੱਕ 2 ਤੋਂ 5 ਵਜੇ ਤੱਕ ਤਾਂ ਕੋਈ ਵੀ ਜਿਹੜੇ ਪੇਸ਼ੈਂਟ ਹੈ ਜਿਹੜਾ ਜਿਹਨਾਂ ਨੂੰ ਲੰਬਾ ਟਾਈਮ ਜਾਂ 5-7-10 ਦਿਨ ਦੀ ਲਗਾਤਾਰ ਫਿਜ਼ਿਓਥੈਰੇਪੀ ਦੀ ਲੋੜ ਆ ਤਾਂ ਉਹ ਸਾਡੇ ਯੂਨੀਵਰਸਿਟੀ ਦੇ ਵਿੱਚ ਆ ਕੇ ਵੀ ਜਿਹੜੀ ਆ ਇਹ ਸੇਵਾ ਲੈ ਸਕਦੇ ਆ ਕਿਹੜੇ ਕਿਹੜੇ ਬਿਮਾਰੀ ਦਾ ਇਹਦੇ ਚ ਰਾਜ ਹੁੰਦਾ ਫਿਜ਼ਿਓਥੈਰੇਪੀ ਜੋ ਟ੍ਰੈਪੀ ਜੀ ਤਾਂ ਮੇਨ ਜੋੜਾਂ ਦੀਆਂ ਸਮੱਸਿਆਵਾਂ ਜਿਹੜੀਆਂ ਆ ਸਭ ਤੋਂ ਜ਼ਿਆਦਾ ਜਿਹੜੀ ਅੱਜ ਦੇਖੀਏ ਜੇ ਪੰਜਾਬ ਦੇ ਵਿੱਚ ਖਾਸ ਕਰਕੇ ਤਾਂ ਸਭ ਤੋਂ ਜ਼ਿਆਦਾ ਸਾਡੇ ਜਿਹੜੇ ਬਜ਼ੁਰਗਿਆ ਜਾਂ ਉਹ ਜੋੜਾਂ ਦੀਆਂ ਸਮੱਸਿਆਵਾਂ ਤੋਂ ਜਾਂ ਅੱਜ ਕੱਲ ਉਹ ਰੀਡ ਦੀ ਹੱਡੀ ਦੀ ਪ੍ਰੋਬਲਮ ਹੈ ਜਾਂ ਇੱਕੋ ਗਰਦਨ ਦੀ ਇੱਕ ਪ੍ਰੋਬਲਮ ਆਉਂਦੀ ਆ ਸਰਵਾਈਕਲ ਸਰਵਾਈਕਲ ਦੀ ਪ੍ਰੋਬਲਮ ਆਉਂਦੀ ਆ ਕਿਉਂਕਿ ਅਸੀਂ ਅੱਜ ਆਮ ਦੇਖਦੇ ਆ ਕਿ ਸਾਡੇ ਬੱਚੇ ਜਦੋਂ ਨੌਵੇਂ ਬੱਚਿਆਂ ਨੂੰ ਪ੍ਰੋਬਲਮ ਆ ਰਹੀ ਹੈ ਸਰਵਾਈਕਲ ਦੀ ਕਿਉਂਕਿ ਜਦੋਂ ਜਾਣਦੇ ਆ ਆਮ ਤੌਰ ਤੇ ਮੋਬਾਈਲ ਉਹ ਗਰਦਨ ਟੇਢੀ ਕਰਕੇ ਤਸ ਡਰਾਈਵ ਕਰਦੇ ਆ ਤੇ ਉਹਦੇ ਨਾਲ ਗਲਤ ਪੋਸਚਰ ਦੇ ਨਾਲ ਜਿਹੜਾ ਆ ਉਹ ਸਰਵਾਈਕਲ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ ਤੋ ਸਾਨੂੰ ਇੱਕ ਤਾਂ ਗਲਤ ਪੋਸਚਰ ਤੋਂ ਬਚਣਾ ਚਾਹੀਦਾ ਆ ਦੂਜਾ ਖਾਣ ਪੀਣ 'ਤੇ ਪਲ ਧਿਆਨ ਦੇਈਏ ਤੇ ਤੀਜਾ ਆਪਣੀ ਮੋਬਿਲਿਟੀ ਰੱਖੀਏ ਜਦੋਂ ਅਸੀਂ ਆਮ ਸਵੇਰ ਨੂੰ ਸੈਰ ਕਰਦੇ ਆ ਤਾਂ ਦੇਖਦੇ ਆ ਕਿ ਮੇਖ ਲਿਆ 1% ਪੋਪੂਲੇਸ਼ਨ ਵੀ ਸਾਡੀ ਜਿਹੜੀ ਆ ਉਹ ਸੈਰ ਨਹੀਂ ਕਰਦੀ ਤਾਂ ਜਦੋਂ ਅਸੀਂ ਘੱਟ ਮੂਵ ਕਰਦੇ ਆ ਤਾਂ ਉਹ ਤਾਂ ਹੀ ਸਮੱਸਿਆਵਾਂ ਜਿਹੜਾ ਸ਼ੁਰੂ ਹੁੰਦੀਆਂ ਆ ਤੋ ਆਪਣੀ ਬਾਡੀ ਨੂੰ ਅਸੀਂ ਐਕਸਰਸ ਕਰੀਏ ਚਾਹੇ ਕਿਸੇ ਤਰੀਕੇ ਨਾਲ ਵੀ ਈਵਨ ਗੱਲ ਹੋ ਰਹੀ ਸੀ ਮੇਰੀ ਕਿਸੇ ਨਾਲ ਤਾਂ ਉਹ ਕਹਿੰਦੇ ਜਿੱਦਾਂ ਪੀਟੀ ਆਉਂਦੀ ਸੀ ਸਕੂਲਾਂ ਦੇ ਵਿੱਚ ਉਹ ਵੀ ਅੱਜਕੱਲ ਬੰਦ ਹੋ ਗਈ ਆ ਤਾਂ ਇਹ ਤਾਂ ਬੱਚਿਆਂ ਦੀ ਕਾਫੀ ਮੋਬਿਲਟੀ ਜਿਹੜੀ ਆ ਪੀਟੀ ਦੇ ਵਿੱਚ ਹੋ ਜਾਂਦੀ ਸੀ ਤਾਂ ਉਹ ਵੀ ਅੱਜਕੱਲ ਜਿਹੜਾ ਰੁਝਾਨ ਆ ਸਕੂਲਾਂ ਦੇ ਵਿੱਚ ਨਹੀਂ ਹੈ ਤਾਂ ਇਸ ਕਰਕੇ ਜਿਹੜਾ ਬਚਪਨ ਤੋਂ ਹੀ ਸਾਨੂੰ ਜਿਹੜੀਆਂ ਸਮੱਸਿਆਵਾਂ ਬੱਚਿਆਂ ਨੂੰ ਸ਼ੁਰੂ ਹੋਣ ਲੱਗ ਪੀਆਂ ਜੋੜਾਂ ਦੀਆਂ ਸਾਰੇ ਯੋਗਾ ਤੇ ਫਿਜ਼ੀਓਥੈਰੇਪੀ ਕੀ ਆ ਆਪਾਂ ਫਰਕ ਮਹਿਸੂਸ ਕਰਦੇ ਚੋਗਾ ਵੀ ਠੀਕ ਹੈ ਆਪਣੀ ਜਗ੍ਹਾ ਤੇ ਯੋਗਾ ਵੀ ਇੱਕ ਬਾਡੀ ਦੇ ਵਿੱਚ ਜਿਹੜੇ ਹਰ ਤਰ੍ਹਾਂ ਹਰ ਇੱਕ ਆਰਗਨ ਨੂੰ ਜਿਹੜਾ ਆ ਉਹ ਨਰਸ਼ ਕਰਦਾ ਆ ਹਰ ਇੱਕ ਆਰਗਨ ਨੂੰ ਸਪੋਰਟ ਕਰਦਾ ਆ ਤੇ ਫਿਜ਼ੀਓਥੈਰੇਪੀ ਆਮ ਤੌਰ ਤੇ ਉਸ ਵੇਲੇ ਆਉਂਦੀ ਹੈ ਜਦੋਂ ਤੁਹਾਨੂੰ ਕੋਈ ਸਮੱਸਿਆ ਸ਼ੁਰੂ ਹੋ ਜਾਂਦੀ ਆ ਉਸ ਸਮੱਸਿਆ ਦੇ ਹੱਲ ਵਾਸਤੇ ਫਿਜ਼ੀਓਥੈਰੇਪੀ ਕੋਲ ਜਾਂਦੇ ਆ ਅਸੀਂ ਜੇ ਤੁਹਾਨੂੰ ਕੋਈ ਸਮੱਸਿਆ ਨਹੀਂ ਤਾਂ ਫਿਜ਼ੀਓਥੈਰੇਪੀ ਨਹੀਂ ਕਰਾਵਾਂਗੇ ਜੋਗਾ ਜਿਹੜਾ ਆ ਉਹ ਜਨਰਲ ਤੁਹਾਡੀ ਆਪਕੀਪ ਜਿਹੜੀ ਬੋਡੀ ਦੀ ਆ ਉਹਦੇ ਵਾਸਤੇ ਹੈਲਪਫੁਲ ਆ ਜਿਹੜਾ ਅੱਜ ਇਹ ਕੈਂਪ ਲਗਾਇਆ ਜਾ ਰਿਹਾ ਫਿਜ਼ੀਓਥੈਰੇਪੀ ਦਾ ਜਾਣਕਾਰੀ ਦਿਓ ਸਕੇ ਤੇ ਕੋਈ ਇਹਦੀ ਬਹੁਤ ਜ਼ਰੂਰਤ ਸੀ ਇਲਾਕੇ ਦੇ ਅੰਦਰ ਕਿਉਂਕਿ ਪਿਛਲੇ ਸਮੇਂ ਦੌਰਾਨ ਮੈਨੂੰ ਵੀ ਇਹ ਕੋਈ ਪ੍ਰੋਬਲਮ ਆਈ ਤੇ ਜਿਹਦੇ ਕਰਕੇ ਮੈਨੂੰ ਫਿਜ਼ੀਓਥੈਰੇਪੀ ਲੈਣੀ ਪਈ ਏ ਆਪਣਾ ਡਾਕਟਰ ਬੰਕਲਪ੍ਰੀਤ ਨੇ ਜਿਹੜੇ ਹੈੱਡ ਆਫ ਦੀ ਡਿਪਾਰਟਮੈਂਟ ਨੇ ਗੁਰੂਗ੍ਰੰਥ ਸਾਹਿਬ ਯੂਨੀਵਰਸਿਟੀ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਦੇ ਕੋਲੋਂ ਮੈਂ ਇਲਾਜ ਕਰਾਇਆ ਮੈਂ ਖੁਦ ਮਹਿਸੂਸ ਕੀਤਾ ਕਿ ਸਾਨੂੰ ਬਾਕੀਆਂ ਨੂੰ ਵੀ ਫਾਇਦਾ ਇਹਦਾ ਉਠਾਉਣਾ ਚਾਹੀਦਾ ਹੈ ਤੋਂ ਇਸ ਕਰਕੇ ਜਿਹੜਾ ਕੈਂਪ ਆਇਆ ਹੈ ਪਹਿਲਾ ਕੈਂਪ ਜਿਹੜਾ ਆਪਾਂ ਆਪਣੇ ਇਲਾਕੇ 'ਚ ਲਵਾਇਆ ਤੇ ਤਾਂ ਕਿ ਬਾਕੀ ਵੀ ਜਿਹੜੇ ਲੋਕ ਆ ਬਿਨਾਂ ਦਵਾਈਆਂ ਤੋਂ ਠੀਕ ਹੋਣ ਤੇ ਇਹਦੇ ਅੰਦਰ ਤੁਸੀਂ ਇਹ ਸੱਚ ਮੰਨ ਲਓ ਕਿ ਟੋਟਲ ਦਵਾਈ ਬੰਦ ਹੋ ਗਏ ਤੇ ਪਿਛਲੇ ਡੇਢ ਦੋ ਸਾਲ ਤੋਂ ਅਰਮੈ ਆਪਣੇ ਆਪ ਨੂੰ ਬਿਲਕੁਲ ਠੀਕ ਫੀਲ ਕਰਦਾ ਤੇ ਘੱਟੋ ਘੱਟ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੇਰੀ ਟਰੈਵਲਿੰਗ ਕਿੰਨੀ ਜ਼ਿਆਦਾ ਹੈਗੀ ਆ ਤੇ ਅੱਜ ਮੈਂ 5-600 ਕਿਲੋਮੀਟਰ ਆਰਾਮ ਨਾਲ ਜਿਹੜੀ ਹੈਗੀ ਉਹ ਟਰੈਵਲਿੰਗ ਕਰਦਾ ਕੋਈ ਮਤਲਬ ਕਿ ਦਿੱਕਤ ਨਹੀਂ ਕਦੇ ਆਂਦੀ ਤਾਂ ਮੈਂ ਖੁਦ ਮਹਿਸੂਸ ਕੀਤਾ ਕਿ ਜੇ ਅਸੀਂ ਸਾਨੂੰ ਫਾਇਦਾ ਹੋਇਆ ਤਾਂ ਇਹਦਾ ਬਾਕੀਆਂ ਨੂੰ ਵੀ ਸਾਡੇ ਇਲਾਕੇ 'ਚ ਫਾਇਦਾ ਹੋਣਾ ਚਾਹੀਦਾ ਤੇ ਇਹ ਸੋਚ ਕੇ ਅਸੀਂ ਜਿਹੜਾ ਇਹ ਕੈਂਪ ਇੱਥੇ ਅੱਜ ਜਿਹੜਾ ਲਵਾਇਆ ਤੇ ਮੈਨੂੰ ਪੂਰਨ ਤੌਰ ਤੇ ਭਰੋਸਾ ਇਸ ਗੱਲ ਦਾ ਕਿ ਬਹੁਤ ਵੱਡਾ ਫਾਇਦਾ ਇਲਾਕਾ ਨਿਵਾਸੀਆਂ ਨੂੰ ਇਸ ਦਾ ਹੋਏਗਾ ਮੈਂ ਕਹਿੰਦੇ ਹਾਂ ਕਿਹੜੀ ਕਿਹੜੀ ਆਪਣਾ ਬਿਮਾਰੀ ਦਾ ਇਲਾਜ ਕਰਦੇ ਆ ਆ ਸਭ ਤੋਂ ਪਹਿਲੇ ਤਾਂ ਧੰਨਵਾਦ ਕਰਾਂਗਾ ਮੈਂ ਆਪਣੇ ਵਾਹਿਸ਼ਾ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਕੰਬੋਤ ਸਾਹਿਬ ਜੀ ਦਾ ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ ਤੇ ਜਿਵੇਂ ਕਿ ਅੱਜ ਕੱਲ ਦੇਖਿਆ ਜਾ ਰਿਹਾ ਹੈ ਕਿ ਲਾਈਫ ਸਟਾਈਲ ਬਦਲ ਗਿਆ ਜੋੜਾਂ ਦੇ ਦਰਦ ਬਹੁਤ ਵਾਧੇ ਗਏ ਗੋਡਾ ਦਰਦ ਪਿੱਠ ਦਰਦ ਗਰਦਨ ਦਰਦ ਸੋ ਇਹ ਜਿਹੜੇ ਦਰਦ ਨੇ ਇਹਨਾਂ ਨੂੰ ਬਿਨਾਂ ਦਵਾਈਆਂ ਦੇ ਰਾਹਤ ਮਿਲ ਸਕਦਾ ਹੈ ਤੇ ਉਹੀ ਲੋਕਾਂ ਨੂੰ ਦੱਸਣ ਵਾਸਤੇ ਅਵੇਅਰ ਕਰਨ ਵਾਸਤੇ ਅਸੀਂ ਇੱਥੇ ਕੈਂਪ ਲਾਇਆ ਹੈ ਦੇਖੋ ਇੱਕ ਦਿਨ ਚ ਇਹ ਨਹੀਂ ਹੋ ਪਾਏਗਾ ਇਹ ਟੀਮ ਵਰਕ ਹੈ ਤੇ ਇਹਦੇ ਚ ਬੰਦੇ ਨੂੰ ਵੀ ਓਨਾ ਹੀ ਐਫਰਟ ਕਰਨਾ ਪੈਣਾ ਹੈ ਮਸ਼ੀਨਾ ਇੱਕ ਵਾਰ ਲਾ ਕੇ ਦਰਦ ਨਹੀਂ ਠੀਕ ਹੋਣਾ ਉਹਨਾਂ ਨੂੰ ਵੀ ਐਕਸਰਸਾਈਜ਼ ਕਰਨੀ ਪੈਣੀ ਹੈ ਲਾਈਫ ਸਟਾਈਲ ਚੇਂਜ ਕਰਨੀ ਪੈਣੀ ਹੈ ਆਪਣਾ ਡਿਸਪਲਿਨ ਬਦਲਣਾ ਪੈਣਾ ਤੇ ਅਗਰ ਮਰੀਜ਼ ਡਾਕਟਰ ਦਾ ਕਹਿਣਾ ਮੰਨੇਗਾ ਐਕਸਰਸਾਈਜ਼ ਕਰੇਗਾ ਤੇ ਬਿਲਕੁਲ ਠੀਕ ਹੋ ਜਾਏਗਾ ਜਿਵੇਂ ਅੱਜ ਦੇ ਕੈਂਪ ਚ ਤੁਹਾਨੂੰ ਕਿਵੇਂ ਲੱਗਦਾ ਵੀ ਕਿਹੜੇ ਮਰੀਜ਼ਾਂ ਦੀ ਜਿਹੜੀ ਹੈਗੀ ਇਹ ਕੀਮਤੀ ਜ਼ਿਆਦਾ ਸੀਗੀ ਅੱਜ ਕੱਲ ਨਾ ਗੋਡੇ ਬੜੇ ਬਦਲੇ ਜਾ ਰਹੇ ਆ ਤੇ ਮੈਂ ਬਹੁਤ ਪੁਰਾਣੀ ਇੱਕ ਮੁਹਿੰਮ ਚਲਾਈ ਹੋਈ ਹੈ ਗੋਡੇ ਬਦਲਾਓ ਨਹੀਂ ਬਚਾਓ ਸੋ ਉਹਦਾ ਹੀ ਇੱਕ ਅੱਜ ਹੁਣ ਤੱਕ ਜਿੰਨੇ ਮਰੀਜ਼ ਦੇਖੇ ਨੇ ਮੇਰੇ ਕੋਲ ਹਲੇ ਜ਼ਿਆਦਾਤਰ ਗੋਡੇ ਦੇ ਤੇ ਪਿੱਠ ਦੇ ਹੀ ਆ ਰਹੇ ਨੇ ਸੋ ਕੋਸ਼ਿਸ਼ ਇਹ ਹੈ ਕਿ ਲੋਕਾਂ ਦੇ ਗੋਡੇ ਬਦਲਣ ਤੋਂ ਬਚਾਇਆ ਜਾ ਸਕੇ ਉਹਨਾਂ ਨੂੰ ਦੱਸਿਆ ਜਾ ਸਕੇ ਕਿ ਕਿਵੇਂ ਬਚ ਸਕਦੇ ਨੇ ਗੋਡੇ ਬਦਲਣ 'ਚ ਕਿੰਨਾ ਮਤਲਬ ਕਿੰਨੀ ਆਪਾਂ ਨੂੰ ਸ਼ਿਫਟ ਜਾ ਕਿੰਨਾ ਸਮਾਂ ਲੱਗਦਾ ਹੈ ਵੀ ਫਿਜ਼ੀਓਥੈਰੇਪੀ ਦਾ ਕਿੰਨਾ ਸਮਾਂ ਇਸੇ ਵਿੱਚ ਠੀਕ ਹੋ ਜਾਣਗੇ ਦੇਖੋ ਇਹਦੀ ਸਟੇਜਸ ਹੁੰਦੀਆਂ ਨੇ ਜੇ अर्ली स्टेज ਤੇ ਬੰਦਾ ਆ ਜੇ ਤੇ ਆਪਾਂ ਆਪਰੇਟ ਜਿਹੜਾ ਹੈ ਨੀ ਰਿਪਲੇਸਮੈਂਟ ਰੋਕੀ ਜਾ ਸਕਦੀ ਹੈ ਹਾਂ ਜੇ ਪੂਰਾ ਘਸਾ ਕੇ ਲੈ ਕੇ ਆ ਰਹੇ ਹੈ ਤੇ ਫਿਰ ਮੁਸ਼ਕਿਲ ਹੈ ਫਿਰ ਉਸ ਤੋਂ ਬਾਅਦ ਵੀ ਉਹ ਰੀ ਰਿਪਲੇਸਮੈਂਟ ਨਾ ਹੋਵੇ ਆਪਾਂ ਰੋਕਿਆ ਜਾ ਸਕਦਾ ਹੈ ਉਹਦੇ ਚ ਵੀ ਫਿਰ ਐਕਸਰਸਾਈਜ਼ ਤੇ ਫਿਜ਼ੀਓਥੈਰੇਪੀ ਦਾ ਬਹੁਤ ਵੱਡਾ ਰੋਲ ਹੈ ਚਲੋ ਬਾਕੀ ਸੁਣਾ ਚਾਹੋਗੇ ਅੱਜ ਬਸ ਮਾਨਵ ਸੇਵਾ ਮਸ਼ੀਨ ਦਾ ਕੰਮ ਹੀ ਲੋਕਾਂ ਦੀ ਸੇਵਾ ਦਾ ਹੈ ਤਾਂ ਇਹ ਛੇਰੀਰਕ ਤੌਰ ਤੇ ਲੋਕਾਂ ਨੂੰ ਠੀਕ ਕਰਨ ਵਾਸਤੇ ਇੱਕ ਸੇਵਾ ਦਾ ਕੰਮ ਸ਼ੁਰੂ ਕੀਤਾ ਹੈ ਅਸੀਂ ਜਾਣੇ ਵੀ ਪਰਮਾਤਮਾ ਸਾਰੇ ਜਿਹੜੇ ਵੀ ਆਪਣੇ ਜੋੜਾਂ ਤੋਂ ਦਰਦ ਸਰ ਵਾਈਕਲ ਤੋਂ ਹੈ ਜਾਂ ਗੋਡਿਆਂ ਦੇ ਹੈ ਤਾਂ ਉਹਨਾਂ ਨੂੰ ਆਰਾਮ ਮਿਲੇ ਸਾਡਾ ਤਾਂ ਹੀ ਮੇਨ ਮਕਸਦ ਹੈ ਲੋਕਾਂ ਦੀ ਸੇਵਾ ਕਿੰਨੇ ਕੁ ਲੋਕਾਂ ਦੀ ਹੁਣ ਤੱਕ ਸੇਵਾ ਕਰ ਰਹੇ ਹਾਂ ਜਿਹੜੀ ਰੈਗੂਲਰ ਚੱਲ ਰਹੀ ਹੈ ਜਿਵੇਂ ਤੁਸੀਂ ਰਾਸ਼ਨ ਵਗੈਰਾ ਬਣਾ ਸਾਡਾ ਜੀ ਤਕਰੀਬਨ ਪੌਣੇ 300 ਪਰਿਵਾਰ ਹੈ ਵਿਡੋ ਲੇਡੀਜ਼ ਹੈ ਜਿਨ੍ਹਾਂ ਨੂੰ ਹਰ ਮਹੀਨੇ ਰਾਸ਼ਨ ਦਿੱਤਾ ਜਾਂਦਾ ਸਰਕਾਰੀ ਹਸਪਤਾਲ ਵਿੱਚ ਕੋਈ ਲਾਵਾਰਿਸ ਮਰੀਜ਼ ਆ ਗਿਆ ਉਹਨੂੰ ਕੋਈ ਦਵਾਈ ਦੀ ਲੋੜ ਹੈ ਰੋਟੀ ਦੀ ਲੋੜ ਹੈ ਉਹ ਸੇਵਾ ਚੱਲ ਰਹੀ ਹੈ ਕਿ ਸੇ ਗਰੀਬ ਲੋਕੀ ਦਾ ਵਾ ਹੈ ਉੱਥੇ ਕੁਝ ਸਹਿਯੋਗ ਕਰਦੇ ਨੇ ਸਰਕਾਰੀ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾਈ ਇਸ ਕੋਈ ਮਦਦ ਚਾਹੀਦੀ ਹੈ ਉਹ ਕੀਤੀ ਜਾ ਰਹੀ ਹੈ ਪਿਛਲੇ 23 ਸਾਲਾਂ ਤੋਂ ਇਹ ਕੰਮ ਚੱਲ ਰਿਹਾ ਹੈ ਸ਼ਹਿਰ ਦੇ ਲੋਕ तकरीबन 700 ਲੋਕ ਜੁੜਿਆ ਹੋਇਆ ਹੈ ਜਿਹੜੇ ਸਾਡੇ ਡੋਨਰ ਹੈ ਉਹਨਾਂ ਦੇ ਸਹਿਯੋਗ ਨਾਲ ਇਹ ਕੰਮ ਚੱਲ ਰਿਹਾ ਹੈ ਜਿਹੜਾ ਇਹ ਜਿਹੜਾ ਕੈਂਪ ਲਾਇਆ ਤੁਸੀਂ ਉਹ ਤੁਹਾਡੇ ਪ੍ਰਯਾਸ ਨਾਲ ਇਹਦੇ ਵਿੱਚ ਡਾਕਟਰ ਸਾਹਿਬ ਨੇ ਦੱਸਿਆ ਵੀ ਇੱਕ ਵਾਰੀ ਨਾਲ ਕੋਈ ਫਾਇਦਾ ਨਹੀਂ ਹੁੰਦਾ ਟੱਪੜ ਜਿੰਮਤ ਕੇ ਐਕਸਰਸਾਈਜ਼ ਬਾਰੇ ਅੱਗੇ ਰੈਗੂਲਰ ਤੱਕ ਨਹੀਂ ਪੈਂਦੀ ਹੈ ਤੇ ਇਸ ਤਰ੍ਹਾਂ ਦੇ ਕੈਂਪ ਕੀ ਤੁਹਾਡੇ ਸਾਹਿਬਾਂ ਵੱਲੋਂ ਦੁਬਾਰਾ ਚਾਹ ਹਰਫ ਤੇ ਜਾਂ 15 ਦਿਨ ਬਾਅਦ ਮਹੀਨੇ ਬਾਅਦ ਕੋਈ ਤਰੀਕਾ ਦਾ ਕੋਈ ਸੁਝਾਵਾ ਵੀ ਅਸੀਂ ਲਾਉਣ ਹਾਂ ਸਾਡੀ ਸਾਡੇ ਪ੍ਰਯਾਸ ਇਹੀ ਹੋਏਗਾ ਜੇ ਲੋਕਾਂ ਨੂੰ ਫਾਇਦਾ ਹੁੰਦਾ ਹੈ ਲੋਕਾਂ ਦੀ ਡਿਮਾਂਡ ਹੋਏਗੀ ਵੀ ਸਾਨੂੰ ਉਹਦੇ ਇਸ ਨਾਲ ਫਾਇਦਾ ਹੁੰਦਾ ਤਾਂ ਅਸੀਂ ਪ੍ਰਯਾਸ ਕਰਾਂਗੇ ਟਾਈਮ ਟਾਈਮੇ ਲਗਾਉਂਦੇ ਰਾਂਗੇ ਬਾਕੀ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ ਫਤਿਹਗੜ ਸਾਹਿਬ ਯੂਨੀਵਰਸਿਟੀ ਅੱਚੀ ਦੋ ਵੇ ਤੋਂ 5 ਵਜੇ ਤੱਕ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਫ੍ਰੀ ਆਪੀਡੀ ਹੁੰਦੀ ਹੈ ਐਕਸਰਸਾਈਜ਼ ਉੱਥੇ ਕਰਾਈ ਜਾਂਦੀ ਹੈ ਕੋਈ ਵੀ ਜਿਹੜਾ ਜਾ ਸਕਦਾ ਹੈ ਉੱਥੇ ਜਾਣਾ ਬਤਾਓ ਕਿ ਕਿਹੜਾ ਕੈਂਪ ਲਾਇਆ ਗਿਆ ਆ ਦੇਖੋ ਮੌਸਮ ਜਿਹੜਾ ਹੈ ਉਹ ਬਦਲ ਰਿਹਾ ਹੈ ਸਰਦੀ ਦਾ ਮੌਸਮ ਆ ਰਿਹਾ ਤੇ ਜਿਵੇਂ ਇੱਕਦਮ ਮੌਸਮ ਸ਼ਿਫਟ ਹੁੰਦਾ ਹੈ ਤੇ ਜੋੜਾਂ ਦੇ ਦਰਦਾਂ ਦੀਆਂ ਤਕਲੀਫਾਂ ਤੇ ਜਿਵੇਂ ਗਰਦਨ ਦਰਦ ਹੋ ਗਿਆ ਮੋਢਾ ਮੋਢਾ ਹੋ ਗਿਆ ਪਿੱਠ ਦਰਦ ਹੋ ਗਿਆ ਇੱਕਦਮ ਉੱਪਰ ਕੇ ਜੜੀਆਂ ਹੈ ਉਹ ਸਾਹਮਣੇ ਆਉਂਦੀਆਂ ਤੇ ਮੈਨੂੰ ਲੱਗਦਾ ਹੈ ਬਿਲਕੁਲ ਰਾਈਟ ਟਾਈਮ ਤੇ ਅਸੀਂ ਹੁਣ ਕੈਂਪ ਲਾਇਆ ਤੇ ਜਿਹੜੇ ਪੇਸ਼ੈਂਟ ਵੀ ਸਵੇਰ ਤੋਂ ਆ ਰਹੇ ਆ ਮੇਰੇ ਕੋਲ ਫੀਮੇਲ ਪੇਸ਼ੈਂਟ ਜਿਹੜੇ ਆਏ ਆ ਸਭ ਤੋਂ ਜ਼ਿਆਦਾ ਗਰਦਨ ਦਰਦ ਮੋਢੇ ਔਰ ਪਿੱਠ ਦਰਦ ਦੇ ਹੀ ਆਏ ਤੇ ਸਾਡੀ ਪੂਰੀ ਪੂਰੀ ਕੋਸ਼ਿਸ਼ ਹੈ ਕਿ ਜਿੰਨਾ ਕਸੀਂ ਅੱਜ ਉਹਨਾਂ ਨੂੰ ਉਹਨਾਂ ਦਾ ਟ੍ਰੀਟਮੈਂਟ ਕਰ ਸਕਦੇ ਹਾਂ ਉਹ ਕਰੀਏ ਤੇ ਉਹਨਾਂ ਨੂੰ ਗਾਈਡੈਂਸ ਦਈਏ ਦੇਖੋ ਜਿਹੜਾ ਦਰਦ ਹੈ ਨਾ ਦਰਦ ਸ਼ਰੀਰ ਨੂੰ ਦੱਸ ਰਿਹਾ ਕਿ ਆਪਾਂ ਕੁਝ ਗਲਤ ਕਰ ਰਹੇ ਹਾਂ ਦੈਟਸ ਅ ਵਾਰਨਿੰਗ ਸਿਗਨਲ ਹੈਗਾ ਤਾਂ ਉਹਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਜਨਰਲੀ ਆਪਾਂ ਦਵਾਈ ਖਾ ਕੇ ਉਹਨੂੰ ਦਬਾ ਲੈਂਦੇ ਆ ਤੇ ਉਹੀ ਐਕਟੀਵਿਟੀਜ਼ ਆਪਣੀਆਂ ਕਰਦੇ ਰਹਿੰਦੇ ਆ ਜੋ ਦਰਦ ਦਾ ਕਾਰਨ ਹੈ ਸੋ ਦਰਦ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਤੇ ਉਹਦਾ ਸਹੀ ਉਪਚਾਰ ਸਹੀ ਸਮੇਂ ਤੇ ਜੇ ਆਪਾਂ ਕਰਾ ਲਈਏ ਤੇ ਐਨੀ ਆਪਣੀ ਦਿੱਕਤ ਨਹੀਂ ਵੱਧਦੀ ਤਾਂ ਮੈਂ ਅਸੀਂ ਜਿਹੜਾ ਹੈ ਉਹ ਪੇਸ਼ੈਂਟਸ ਨੂੰ ਨਾਲ ਪ੍ਰੋਪਰ ਗਾਈਡੈਂਸ ਵੀ ਦੇ ਰਹੇ ਹਾਂ ਕਿ ਜਿਹੜੀਆਂ ਰੁਟੀਨ ਦੀਆਂ ਐਕਟੀਵਿਟੀਜ਼ ਹਨ ਕਿਵੇਂ ਉਹਨਾਂ 'ਚ ਮੋਡੀਫਿਕੇਸ਼ਨ ਕਰੋ ਤਾਂ ਕਿ ਜਿਹੜੀ ਤੁਹਾਡੀ ਤਕਲੀਫ ਹੈ ਤੁਸੀਂ ਉਸ ਤੋਂ ਨਜਾਤ ਪਾਓ